ਸਤਿ ਸ੍ਰੀ ਅਕਾਲ ਬਾਈ ਸਾਰੇ ਭੈਣ ਭਰਾਵਾਂ ਨੂੰ। ਅੱਜ ਅਸੀਂ ਇੱਥੇ ਆਏ ਹਾਂ ਜੀ, ਪਿੰਡ Rauke Kalan ਵਾਲੇ ਨੌਜਵਾਨ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ ਸੀ। ਉਹਦੀ ਬੋਡੀ ਲੱਭਣ ਦੇ ਲਈ ਅਸੀਂ ਇੱਥੇ ਪਹੁੰਚ ਗਏ ਹਾਂ। ਵਾਹਿਗੁਰੂ ਦਾ ਨਾਮ ਲੈ ਕੇ ਜਿਹੜਾ ਹੁਣ ਅਸੀਂ ਨਹਿਰ ਦੇ ਵਿੱਚ ਵੜ ਕੇ ਉਹਦੀ ਬੋਡੀ ਸਰਚ ਕਰਾਂਗੇ। ਅਤੇ ਬਹੁਤ ਹੀ ਦੁੱਖਦਾਈ ਘਟਨਾ ਬਈ ਹੁੰਦੀਆਂ ਰਹਿੰਦੀਆਂ ਲਗਾਤਾਰ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜਿਹੜੀ ਸਾਡੇ ਤੱਕ ਕਿਸੇ ਨੂੰ ਵੀ ਲੋੜ ਨਾ ਪਵੇ, ਹੈ ਨਾ। ਪਰ ਕਾਫੀ ਜ਼ਿਆਦਾ ਜਿਹੜੇ ਹਾਦਸੇ ਹੁੰਦੇ ਨਹਿਰਾਂ ਦੇ ਵਿੱਚ ਬਈ, ਸਾਨੂੰ ਫਿਰ ਪਰਿਵਾਰ ਵਾਲੇ ਫੋਨ ਲਾਉਂਦੇ, ਕਿਉਂਕਿ ਪਿੱਛੇ ਪਰਿਵਾਰ ਵੀਰੇ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ ਵੀ ਸਾਨੂੰ ਉਹਦੀ ਬੋਡੀ ਮਿਲ ਜਾਵੇ, ਵੀ ਸਾਨੂੰ ਸਬਰ ਆ ਜਾਊਗਾ। ਕਈ ਪਰਿਵਾਰ ਆ ਜਿਹੜੇ ਪੰਜਾਬ ਦੇ ਵਿੱਚ ਵੀਰੇ ਹਾਲੇ ਤੱਕ ਜਿਨ੍ਹਾਂ ਦੀਆਂ ਡੈੱਡ ਬੋਡੀਆਂ ਨਹੀਂ ਮਿਲੀਆਂ, ਵਿਚਾਰੇ ਤੜਫਦੇ ਫਿਰਦੇ ਆ ਅਤੇ ਵੀ ਅੱਜ ਵੀ ਘਰੇ ਆਊਗਾ, ਅੱਜ ਵੀ ਆਊਗਾ। ਅਤੇ ਪਰ ਬਈ ਪਰਮਾਤਮਾ ਨੂੰ ਜੋ ਮਨਜ਼ੂਰ ਹੁੰਦਾ ਉਹੀ ਹੁੰਦਾ, ਹੈ ਨਾ। ਅਤੇ ਜਿਹੜੀ ਸਾਡੇ ਵੱਲੋਂ ਬਿਲਕੁਲ ਫਰੀ ਸੇਵਾ ਕੀਤੀ ਜਾਂਦੀ ਆ। ਅਤੇ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਬਾਈ, ਸਾਡੇ ਪੇਜ ਨੂੰ ਫੋਲੋ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਾਫੀ ਪਰਿਵਾਰਾਂ ਦੀਆਂ ਜਿਹੜੀਆਂ ਹੁਣ ਤੱਕ ਮਦਦ ਕੀਤੀ ਆ। ਜੇ ਕੋਈ ਵੀ ਲਵਾਰਸ ਡੈੱਡ ਬੋਡੀ ਆ ਜਾਂਦੀ ਆ ਅਤੇ ਉਦੋਂ ਵੀ ਅਸੀਂ ਜਿਹੜੀ ਬਿਲਕੁਲ ਫਰੀ ਸੇਵਾ ਕਰਦੇ ਹਾਂ। ਫਿਰ ਉਹਨੂੰ ਬਾਹਰ ਕੱਢ ਕੇ ਵੀਡੀਓ ਪਾਉਂਦੇ ਹਾਂ, ਪਰਿਵਾਰ ਤੀਕਰ ਤੁਹਾਡੇ ਜ਼ਰੀਏ ਜਿਹੜਾ ਪਹੁੰਚਾਇਆ ਜਾਂਦਾ ਲਵਾਰਸ ਡੈੱਡ ਬੋਡੀਆਂ ਜਦੋਂ ਆ ਜਾਂਦੀਆਂ। ਅਤੇ ਹੁਣ ਅਸੀਂ ਇਸ ਪਰਿਵਾਰ ਦੀ ਮਦਦ ਕਰਨ ਦੇ ਲਈ ਪਹੁੰਚੇ ਹੋਏ ਹਾਂ ਅਤੇ ਕਾਫੀ ਜ਼ਿਆਦਾ ਕੋਸ਼ਿਸ਼ ਕਰੀ, ਹਜੇ ਤੀਕਰ ਤਾਂ ਨਹੀਂ ਕੁਛ ਵੀ ਪਤਾ ਲੱਗਿਆ ਉਹਦਾ। ਅਤੇ ਹੁਣ ਬੂਟ ਪਾਏ ਆ ਬਈ, ਕਿਉਂਕਿ ਵੀ ਕੰਡੇ ਕੁੰਡੇ ਕਾਫੀ ਆ ਜਾਂਦੇ ਆ ਨਹਿਰਾਂ ਦੇ ਵਿੱਚ। ਅਤੇ ਜਿਹੜੇ ਹੁਣ ਆਹ ਪੁਲ ਚੈੱਕ ਕਰਾਂਗੇ ਵਿੱਚ ਵੜ ਕੇ, ਕਈ ਵਾਰ ਇਹਨਾਂ ਕਚਰਿਆਂ ਦੇ ਵਿੱਚ ਡੈੱਡ ਬੋਡੀਆਂ ਲੱਗ ਜਾਂਦੀਆਂ ਅਤੇ ਫਿਰ ਉਹ ਇੱਥੇ ਹੀ ਫਸੀਆਂ ਰਹਿੰਦੀਆਂ ਬਈ। ਅਤੇ ਹੁਣ ਇਹ ਬੁਰਜੀ ਨੂੰ ਚੈੱਕ ਕਰਕੇ ਫਿਰ ਗਾਂਹ ਵਾਲੀਆਂ ਬੁਰਜੀਆਂ ਸਾਰੀਆਂ ਚੈੱਕ ਕੀਤੀਆਂ। ਹੁਣ ਅੱਗੇ ਤੀਕਰ ਜਾਵਾਂਗੇ। ਅਤੇ ਜਿਹੜਾ 12 ਵਜੇ ਮੁੰਡੇ ਨੇ ਛਾਲ ਮਾਰੀ ਸੀ ਅਤੇ ਸਾਨੂੰ ਜਿਹੜਾ 2:30-3 ਵਜੇ ਪਤਾ ਲੱਗਿਆ ਅਤੇ ਕਾਫੀ ਜ਼ਿਆਦਾ ਹੁਣ ਹਨੇਰਾ ਹੋ ਜਾਣਾ ਅੱਗੇ ਵੀਰੇ। ਅਤੇ ਫਿਰ ਜਿਹੜਾ ਜਿੰਨਾ ਕੁ ਟਾਈਮ ਸਾਤੋਂ ਸਮਾਂ ਲੱਗਿਆ ਬੋਡੀ ਨੂੰ ਸਰਚ ਕਰਾਂਗੇ, ਉਸ ਤੋਂ ਬਾਅਦ ਜਿਹੜਾ ਕੱਲ੍ਹ ਨੂੰ ਫੇਰ ਬੋਡੀ ਨੂੰ ਜਿਹੜਾ ਦੁਬਾਰਾ ਸਰਚ ਕਰਾਂਗੇ। ਅਤੇ ਅੱਜ ਜਿਹੜਾ 1 ਤਰੀਕ ਨੂੰ ਉਹਨੇ ਛਾਲ ਮਾਰੀ ਸੀ ਅਤੇ ਹੁਣ ਕੱਲ੍ਹ ਨੂੰ ਜਿਹੜਾ ਬੋਡੀ ਨੂੰ ਵੀ ਸਰਚ ਕਰਕੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।